ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੇ ਦਿਨ ਚੱਲ ਰਹੇ ਆ ਤੇ ਇਹਨਾਂ ਸ਼ਹੀਦੀਆਂ ਨੂੰ ਸਮਰਪਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਮਾਤਮੀ ਬਿਗਲ ਵਜਾਉਣ ਦੀ ਗੱਲ ਕੀਤੀ ਸੀ, ਜਿਸ ਦਾ ਕਾਫੀ ਵਿਰੋਧ ਹੋਣ ਤੋਂ ਬਾਅਦ ਉਹ ਫੈਸਲਾ ਵਾਪਸ ਲੈ ਲਿਆ ਤੇ ਹੁਣ ਭਾਰਤੀ ਕਿਸਾਨ ਯੂਨੀਅਨ ਫਤਿਹ ਨੇ ਭਗਵੰਤ ਮਾਨ ਦਾ ਇਹ ਫੈਸਲਾ ਵਾਪਸ ਲੈਣ ਤੋਂ ਬਾਅਦ ਨਵਾਂ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਉਹ ਚੜ੍ਹਦੀ ਕਲਾ ਦੇ ਜੈਕਾਰੇ ਇਸ ਦਿਨ, ਜਿਸ ਦਿਨ ਭਗਵੰਤ ਮਾਨ ਨੇ ਮਾਤਮੀ ਬਿਗਲ, ਜਿਸ ਸਮੇਂ ਭਗਵੰਤ ਮਾਨ ਨੇ ਮਾਤਮੀ ਬਿਗਲ ਵਜਾਉਣ ਦਾ ਐਲਾਨ ਕੀਤਾ ਸੀ, ਉਸੇ ਸਮੇਂ ਤੇ ਉਸੇ ਦਿਨ, ਪਰ ਸਥਾਨ ਫਤਿਹਗੜ੍ਹ ਸਾਹਿਬ ਦੀ ਜਗ੍ਹਾ Faridkot ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ Faridkot ਦੇ ਜੁਬਲੀ ਸਿਨੇਮਾ ਚੌਕ ਦੇ ਵਿੱਚ 27 ਦਸੰਬਰ ਨੂੰ ਸਵੇਰੇ 10 ਵਜੇ ਚੜ੍ਹਦੀ ਕਲਾ ਦੇ ਜੈਕਾਰੇ ਬੁਲਾਉਣਗੇ ਤੇ ਸਾਹਿਬਜ਼ਾਦਿਆਂ ਨੂੰ ਨਮਨ ਕਰਨਗੇ। ਆਪਣੇ ਇਸ ਫੈਸਲੇ ਬਾਰੇ ਕਿਸ ਤਰ੍ਹਾਂ ਦੱਸ ਰਹੇ ਨੇ ਯੂਨੀਅਨ ਦੇ ਆਗੂ ਸ਼ਰਨਜੀਤ ਸਿੰਘ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੁਬਲੀ ਚੌਂਕ ਦੇ ਵਿੱਚ ਸਵੇਰੇ 10 ਵਜੇ, ਕਿਉਂਕਿ ਭਗਵੰਤ ਮਾਨ ਨੇ ਜਿਹੜਾ ਐਲਾਨ ਕੀਤਾ ਸੀਗਾ ਕਿ ਮੈਂ ਮਾਤਮੀ ਬਿਗਲ ਵਜਾਊਂਗਾ, ਭਾਵੇਂ ਉਹਨੇ ਉਹ ਜਿਹੜਾ ਫੈਸਲਾ ਜਿਹੜਾ ਉਹ ਵਾਪਸ ਲੈ ਲਿਆ, ਸੰਗਤਾਂ ਦਾ ਰੋਸ ਹੋਇਆ ਤਾਂ ਉਹਨੇ ਫੈਸਲਾ ਵਾਪਸ ਲਿਆ, ਨਹੀਂ ਤਾਂ ਦਿਲੋਂ ਉਹਦੀ ਕੋਈ ਇੱਛਾ ਨਹੀਂ ਸੀ ਫੈਸਲਾ ਵਾਪਸ ਲੈਣ ਦੀ। ਉਹਨੇ ਉਹ ਆਪਦਾ ਜਿਹੜਾ ਪ੍ਰੋਗਰਾਮ ਆ ਉਹ ਕਰਨਾ ਸੀਗਾ। ਤੇ ਪਰ ਅਸੀਂ ਜਿਹੜਾ ਸਵੇਰੇ 10 ਵਜੇ ਉੱਥੇ ਚੜ੍ਹਦੀ ਕਲਾ ਦੇ ਜਿਹੜਾ ਜੈਕਾਰੇ ਆ ਉਹ ਸਾਡੇ ਵੱਲੋਂ ਲਾਏ ਜਾਣਗੇ, ਸੰਗਤ ਵੱਲੋਂ ਲਾਏ ਜਾਣਗੇ, ਕਿਸਾਨ ਯੂਨੀਅਨ ਫਤਿਹ ਵੱਲੋਂ। ਸੋ ਅਸੀਂ ਪ੍ਰੋਗਰਾਮ ਉਦਣ ਹੀ ਮਿੱਥ ਲਿਆ ਸੀਗਾ ਜਿੱਦਣ ਇਹਨਾਂ ਨੇ ਮਾਤਮੀ ਬਿਗਲ ਦਾ ਐਲਾਨ ਕੀਤਾ, ਪਰ ਚੜ੍ਹਦੀ ਕਲਾ ਦੇ ਜਿਹੜੇ ਆ ਜੈਕਾਰੇ ਲਾਏ ਜਾਣਗੇ। ਗੁਰੂ ਸਾਹਿਬ ਨੇ ਜਿਹੜਾ ਆਪਣਾ ਪਰਿਵਾਰ ਵਾਰ ਕੇ ਵੀ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ, ਸੋ ਆਪਣਾ ਵੀ ਕੋਈ ਫਰਜ਼ ਬਣਦਾ। ਆਪਣਾ ਇਕੱਲਾ ਫਰਜ਼ ਇਹ ਵੀ ਨਹੀਂ ਬਣਦਾਗਾ ਕਿ ਆਪਾਂ ਸਿਰਫ ਤੇ ਸਿਰਫ ਸ਼ਹੀਦੀ ਦਿਹਾੜਿਆਂ ਦੇ ਉੱਤੇ ਜਾਂ ਵੈਸੇ ਕਿਤੇ ਮਤਲਬ ਪੰਥਕ ਪ੍ਰੋਗਰਾਮ ਤੇ ਵੀ ਆਪਾਂ ਨੂੰ ਇਕੱਠੇ ਇਕੱਤਰ ਹੋਣਾ ਚਾਹੀਦਾ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ, ਸਿੱਖ ਰਾਜ ਵਾਸਤੇ, ਜਾਂ ਸਰਕਾਰਾਂ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਜਿਹੜੀਆਂ ਆਉਂਦੀਆਂ ਉਹਨਾਂ ਦੇ ਵਿਰੁੱਧ ਵੀ ਆਪਾਂ ਨੂੰ ਇਕੱਠੇ ਇਕੱਤਰ ਹੋਣ ਦੀ ਲੋੜ ਆ। ਮਤਲਬ ਇਕੱਲਾ ਆਪਾਂ ਇਹ ਪ੍ਰੋਗਰਾਮ ਤਾਂ ਇਹ ਪ੍ਰੋਗਰਾਮਾਂ ਤੇ ਜਾਣਾ ਹੀ ਜਾਣਾ ਦਿਹਾੜਿਆਂ ਤੇ, ਪਰ ਉੱਥੇ ਵੀ ਆਪਾਂ ਨੂੰ ਇਕੱਤਰ ਹੋਣ ਦੀ ਲੋੜ ਆ। ਸੋ ਸਵੇਰੇ 10 ਵਜੇ ਚੜ੍ਹਦੀ ਕਲਾ ਦੇ ਜੈਕਾਰੇ ਜਿਹੜੇ ਆ ਉਹ ਲਾਏ ਜਾਣਗੇ ਸਾਰੀ ਸੰਗਤ ਵੱਲੋਂ। ਸੋ ਸਾਰੀ ਸੰਗਤ ਨੂੰ ਵੀ ਅਪੀਲ ਕਰਦੇ ਹਾਂ, Faridkot ਦੀ ਖਾਸ ਕਰਕੇ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜੁਬਲੀ ਚੌਂਕ ਦੇ ਵਿੱਚ ਸਵੇਰੇ 10 ਵਜੇ 27 ਤਰੀਕ ਨੂੰ ਸੋ ਵੱਧ ਤੋਂ ਵੱਧ ਸੰਗਤ ਨੇ ਜ਼ਰੂਰ ਉੱਥੇ ਪਹੁੰਚਣਾ। ਜਿਹੜੇ ਸਰਹੰਦ ਵਿਖੇ ਜਾ ਸਕਦੇ ਆ ਉੱਥੇ ਪਹੁੰਚਣ, ਜਿਹੜੇ ਇੱਥੇ ਆ ਸਕਦੇ ਇੱਥੇ ਜਿਨ੍ਹਾਂ ਨੂੰ ਸਮਾਂ ਲੱਗਦਾ ਉਹ ਇੱਥੇ ਜ਼ਰੂਰ ਪਹੁੰਚਣ। ਭਗਵੰਤ ਮਾਨ ਆ ਜਿਹੜਾ ਉਹ ਆਪਾਂ ਨੂੰ ਵੀ ਪਤਾ ਕਿ ਸ਼ੁਰੂ ਤੋਂ ਲੈ ਕੇ ਕੀ ਚੱਲਦਾ ਆ ਰਿਹਾ। ਭਗਵੰਤ ਮਾਨ ਨੂੰ ਇੱਥੋਂ ਤੱਕ ਇਹ ਵੀ ਨਹੀਂ ਪਤਾ ਭਗਵੰਤ ਮਾਨ ਨੂੰ ਕਿ ਉਹਨੇ ਜਿਨ੍ਹਾਂ ਤੋਂ ਸਲਾਹ ਲਈ ਆ ਉਹ ਫਿਰ ਉਹਨੇ ਇਹਦਾ ਮਤਲਬ ਉਹ ਸਪਸ਼ਟ ਰੂਪ ਦੇ ਵਿੱਚ ਆ ਵੀ ਉਹਨੇ ਦਿੱਲੀ ਵਾਲੇ ਜਿਹੜੇ ਰੱਖੇ ਹੋਏ ਆ, ਉਹ ਦਿੱਲੀ ਵਾਲੇ ਉਹਨੂੰ ਰਾਏ ਦਿੰਦੇ ਆ, ਉਹ ਉਵੇਂ ਗਾਂਹ ਜਿਹੜਾ ਉਹ ਆਪਦੀ ਪੋਸਟ ਜਿਹੜੀ ਆ ਉਹ ਪਾ ਦਿੰਦਾ ਭਗਵੰਤ ਮਾਨ ਕਿ ਹਾਂ ਜੀ ਅਸੀਂ ਮਾਤਮੀ ਬਿਗਲ ਵਜਾਵਾਂਗੇ। ਸੋ ਮਾਤਮੀ ਬਿਗਲ ਜੇ ਆਪਾਂ ਕਹੀਏ ਕਿ ਇੱਕ ਮੁਗਲ ਜਿਹੜਾ ਸੀਗਾ ਬਹਾਦਰ ਸ਼ਾਹ, ਉਹਨੇ ਸੰਦੇਸ਼ ਭੇਜਿਆ ਸੀਗਾ ਗੁਰੂ ਸਾਹਿਬ ਨੂੰ ਕਿ ਮਤਲਬ ਮਾਤਮ ਦੇ ਜ਼ਰੀਏ ਵੀ ਸ਼ਹੀਦੀ ਹੋਈ ਸਾਹਿਬਜ਼ਾਦਿਆਂ ਦੀ।
ਤੇ ਪਰ ਗੁਰੂ ਸਾਹਿਬ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਸੀਗਾ। ਸੋ ਮੁਗਲ ਬਣਨ ਦੀ ਕੋਸ਼ਿਸ਼ ਕਰ ਰਹੇ ਆ ਇਹ, ਉਹ ਉਹਨਾਂ ਨੀਤੀਆਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆ, ਸਿੱਖ ਕੌਮ ਨੂੰ ਬਦਨਾਮ ਤੇ ਸਿੱਖ ਕੌਮ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਚਾਹੁੰਦੇ ਆ ਜਿਹੜੀ ਸਿੱਖ ਕੌਮ ਆ ਉਹ ਮਤਲਬ ਚੜ੍ਹਦੀ ਕਲਾ 'ਚ ਨਾ ਰਵੇ ਜਾਂ ਚੜ੍ਹਦੀ ਕਲਾ 'ਚ ਨਾ ਜਾਵੇ। ਇਹ ਮਤਲਬ ਜਦੋਂ ਸ਼ਹੀਦੀ ਹੁੰਦੀ ਆ ਜਾਂ ਕਿਤੇ ਵੀ ਕੋਈ ਪ੍ਰੋਗਰਾਮ ਉਹੋ ਜਿਹਾ ਹੁੰਦਾ ਤਾਂ ਸਿੱਖ ਕੌਮ ਆ ਜਿਹੜੀ ਮੂਹਰੇ ਹੋ ਕੇ ਖੜਦੀ ਆ ਕਿ ਹਾਂ, ਅਸੀਂ ਸ਼ਹੀਦੀ ਦੇਣ ਨੂੰ ਤਿਆਰ ਆ, ਅਸੀਂ ਕੌਮ ਲਈ ਜਿਹੜਾ ਸ਼ਹੀਦੀ ਦੇਣ ਨੂੰ ਤਿਆਰ ਆ। ਸੋ ਇਹ ਇਹਨਾਂ ਨੂੰ ਇਸ ਗੱਲ ਤੋਂ ਬਹੁਤ ਤਕਲੀਫ ਹੋ ਰਹੀ ਹੈ ਕਿ ਯਾਰ ਵੀ ਇੰਨੀਆਂ ਸ਼ਹੀਦੀਆਂ ਹੋ ਗਈਆਂ, ਇੰਨੀਆਂ ਸ਼ਹਾਦਤਾਂ ਹੋ ਗਈਆਂ, ਫਿਰ ਵੀ ਇਹ ਮੂਹਰੇ ਹੋ ਕੇ ਕਿਉਂ ਲੜਦੇ ਆ, ਮੂਹਰੇ ਹੋ ਕੇ ਕਿਉਂ ਜਿਹੜਾ ਉਹ ਬਗਾਵਤ ਦਾ ਐਲਾਨ ਕਰਦੇ, ਇਹਨਾਂ ਨੂੰ ਬਗਾਵਤ ਝਲਕਦੀ ਆ ਕਿ ਮੂਹਰੇ ਹੋ ਕੇ ਕਿਉਂ ਗੱਲ ਕਰਦੇ ਆ। ਸੋ ਇਹਨਾਂ ਗੱਲਾਂ ਨੂੰ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਆਪਾਂ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਨੀ ਆ। ਸੋ ਗੁਰੂ ਸਾਹਿਬ ਨੇ ਜੋ ਆਪਾਂ ਨੂੰ ਜਿਹੜੇ ਰਾਹ ਤੇ ਦਿਖਾਇਆ, ਆਪਾਂ ਉਸੇ ਰਾਹ ਤੇ ਹੀ ਚੱਲ ਕੇ ਚੜ੍ਹਦੀ ਕਲਾ ਦਾ ਸੰਦੇਸ਼ ਦੇਣਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।